ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਦੇ ਵਿੱਚ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਹੌਸਲੇ, ਇਨਸਾਨੀਅਤ ਤੇ ਸੇਵਾ ਬਾਰੇ, ਜਿੱਥੇ ਸੇਵਾ ਹੀ ਸਭ ਤੋਂ ਵੱਡੀ ਤਾਕਤ ਹੈ। ਚਲੋ ਦੇਰੀ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ।
Audio Jungle.
ਦੋਸਤੋ, ਪੰਜਾਬ ਸਿਰਫ ਧਰਤੀ ਦਾ ਇੱਕ ਟੁਕੜਾ ਨਹੀਂ, ਇਹ ਹੈ ਸੇਵਾ, ਸੰਭਾਲ, ਹੌਸਲੇ ਤੇ ਇਨਸਾਨੀਅਤ ਦਾ ਜ਼ਿੰਦਾ ਮਿਸਾਲ। ਜਦ ਵੀ ਕੋਈ ਮੁਸੀਬਤ ਆਉਂਦੀ ਹੈ, ਪੰਜਾਬੀ ਅੱਗੇ ਵੱਧ ਕੇ ਨਾ ਸਿਰਫ ਆਪਣੇ ਲਈ ਸਗੋਂ ਹਰ ਇੱਕ ਲਈ ਖੜ੍ਹਦੇ ਨੇ। ਭਾਵੇਂ ਕਿੰਨੀ ਹੀ ਵੱਡੀ ਮੁਸੀਬਤ ਨਾ ਹੋਵੇ, ਪੰਜਾਬੀ ਸਭ ਤੋਂ ਪਹਿਲਾਂ ਦੂਜਿਆਂ ਦੀ ਮਦਦ ਕਰਦੇ ਨੇ। ਜਦ ਕੋਈ ਵੀ ਮੁਸੀਬਤ ਆਵੇ, ਸਾਰੇ ਪੰਜਾਬ ਦੇ ਪੰਜਾਬੀ ਇਕੱਠੇ ਹੋ ਕੇ ਮੁਸੀਬਤ ਨੂੰ ਭਜਾਉਂਦੇ ਹਨ। ਕਦੇ ਖੂਨ ਦਾਨ ਹੋਵੇ, ਕਦੇ ਲੰਗਰ ਸੇਵਾ, ਕਦੇ ਹੜ੍ਹ-ਬਾਢ ਜਿਹੇ ਦੁੱਖ ਵਿੱਚ ਲੋਕਾਂ ਨੂੰ ਬਚਾਉਣਾ, ਪੰਜਾਬੀ ਹਰ ਵੇਲੇ ਤਿਆਰ ਰਹਿੰਦੇ ਨੇ। ਇਹੋ ਹੀ ਹੈ ਪੰਜਾਬ ਦੀ ਖ਼ਾਸੀਅਤ, ਹੌਸਲੇ ਨਾਲ ਦੁਨੀਆਂ ਅੱਗੇ ਖੜ੍ਹਨਾ ਤੇ ਹਰ ਵੇਲੇ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪੰਜਾਬ ਦੀ ਧਰਤੀ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ, ਜਿਸ ਨੂੰ ਅਸੀਂ ਕਦੀ ਵੀ ਭੁਲਾ ਨਹੀਂ ਸਕਦੇ। ਇੱਕ ਸੱਚੀ ਤਾਕਤ ਪੈਸੇ ਜਾਂ ਸ਼ਕਤੀ ਵਿੱਚ ਨਹੀਂ, ਸਗੋਂ ਸੇਵਾ ਤੇ ਭਾਈਚਾਰੇ ਵਿੱਚ ਹੈ। ਆਓ ਅਸੀਂ ਵੀ ਪੰਜਾਬੀ ਬਣ ਕੇ ਜਿੱਥੇ ਵੀ ਮਦਦ ਦੀ ਲੋੜ ਹੈ, ਉੱਥੇ ਮਦਦ ਕਰੀਏ ਤੇ ਇਨਸਾਨੀਅਤ ਦੀ ਖਾਤਰ ਅੱਗੇ ਵੱਧ ਕੇ ਸੇਵਾ ਕਰੀਏ। ਪੰਜਾਬ ਦੇ ਹੌਸਲੇ, ਸੇਵਾ ਭਾਵਨਾ ਤੇ ਇਕੱਠ ਦੂਜੇ ਦੇਸ਼ਾਂ ਲਈ ਬਹੁਤ ਪ੍ਰੇਰਨਾਦਾਇਕ ਹੈ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਲੈ ਕੇ ਆਂਦਾ ਰਹੇ ਰਹਾਂਗੇ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਮੋਟੀਵੇਟਡ ਤੇ ਇਲਾਜ ਵਾਲੀਆਂ ਵੀਡੀਓਜ਼। ਧੰਨਵਾਦ।